ਸਭ ਤੋਂ ਪਹਿਲਾਂ ਖੇਤੀ ਬਲਦਾਂ ਨਾਲ ਕੀਤੀ ਜਾਂਦੀ ਸੀ। ਬਲਦਾਂ ਨਾਲ ਖੇਤੀ ਕਰਨ 'ਤੇ ਟਾਈਮ ਬਹੁਤ ਜ਼ਿਆਦਾ ਲੱਗਦਾ ਸੀ, ਮਿਹਨਤ ਬਹੁਤ ਕਰਨੀ ਪੈਂਦੀ ਸੀ। ਉਸ ਤੋਂ ਬਾਅਦ ਟਰੈਕਟਰ ਦੀ ਕਾਢ ਕੱਢੀ ਗਈ। ਟਰੈ ਖੇਤੀ ਕਰਨ ਦੀ ਬਜਾਏ ਟਰੈਕਟਰਾਂ ਨੂੰ ਸਟੰਟ ਕਰਨ ਦੇ ਵਿੱਚ ਵਰਤ ਲਿਆ। ਮੋਟਰਸਾਈਕਲ ਦੀ ਵੀ ਕਾਢ ਇਸੇ ਲਈ ਕੱਢੀ ਗਈ ਸੀ ਵੀ ਕਿਸੇ ਨੂੰ ਆਉਣਾ ਜਾਣਾ ਬਹੁਤ ਔਖਿਆਈ ਆਉਂਦੀ ਸੀ ਤੁਰ ਕੇ ਜਾਣ ਦੀ, ਅਤੇ ਪਰ ਲੋਕਾਂ ਨੇ ਇਹਨੂੰ ਵੀ ਸਟੰਟ ਦੇ ਵਿੱਚ ਵਰਤ ਲਿਆ। ਬਹੁਤ ਥਾਵਾਂ 'ਤੇ ਦੇਖਿਆ ਵਾ ਵੀ ਸੜਕ 'ਤੇ ਜਾਂਦਿਆਂ ਮੋਟਰਸਾਈਕਲ ਵਾਲੇ, ਗੱਡੀਆਂ ਵਾਲੇ, ਟਰੈਕਟਰਾਂ ਵਾਲੇ ਸਟੰਟ ਕਰਦੇ ਦਿਖ ਜਾਂਦੇ ਆ। ਸੋ ਉਹ ਆਪਣੀ ਵੀ ਜਾਨ ਜੋਖਮ ਦੇ ਵਿੱਚ ਪਾਉਂਦੇ ਆ ਅਤੇ ਅਗਲੇ ਦੀ ਵੀ ਪਾਉਂਦੇ ਆ। ਪਤਾ ਨਹੀਂ ਕਿੱਥੇ ਇਹਨਾਂ ਦਾ ਜਾਂਦਿਆਂ ਦਾ ਸੰਤੁਲਨ ਵਿਗੜ ਜਾਂਦਾ ਤਾਂ ਦੁਰਘਟਨਾ ਹੋ ਜਾਂਦੀ ਆ। ਠੀਕ ਆ, ਪੰਜਾਬੀ ਮੂਹਰੇ ਹੋ ਕੇ ਲੜਦੇ ਆ, ਪਰ ਲੜੋ ਕੌਮ ਲਈ ਜਾਂ ਆਪਣੇ ਪੰਜਾਬ ਲਈ। ਹੁਣ ਕਈ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਵਾ ਵੀ ਛੋਟੇ ਬੱਚੇ ਉਹ ਸਾਈਕਲਾਂ ਨਾਲ ਸਟੰਟ ਕਰੀ ਜਾਂਦੇ ਆ, ਫਿਰ ਉਹ ਸਾਈਕਲਾਂ ਤੋਂ ਮੋਟਰਸਾਈਕਲਾਂ 'ਤੇ ਆ ਜਾਂਦੇ ਆ, ਮੋਟਰਸਾਈਕਲਾਂ ਤੋਂ ਬਾਅਦ ਉਹ ਖੇਤ ਜਾ ਕੇ ਟਰੈਕਟਰਾਂ ਨਾਲ ਅੱਗੇ ਚੁਕਾਉਣੇ ਸ਼ੁਰੂ ਕਰ ਦਿੰਦੇ ਆ। ਪਰ ਉਹ ਖੇਤ ਨਹੀਂ ਖੇਤੀ ਨਹੀਂ ਕਰਦੇ, ਖੇਤ ਜਾ ਕੇ ਉਹ ਸਟੰਟ ਕਰਦੇ ਆ, ਅੱਗੇ ਚੁਕਾਉਂਦੇ ਆ। ਇਹ ਕਈਆਂ ਥਾਵਾਂ 'ਤੇ ਸਟੰਟਾਂ ਦੇ ਮੇਲੇ ਕਰਾਏ ਜਾਂਦੇ ਆ। ਜਦੋਂ ਕੋਈ ਇਸ ਤਰ੍ਹਾਂ ਦਾ ਹਾਦਸਾ ਵਾਪਰਦਾ, ਉਦੋਂ ਮੇਲੇ ਵਾਲੇ ਪ੍ਰਬੰਧਕ ਵੀ ਨਹੀਂ ਉੱਥੇ ਲੱਭਦੇ, ਉਹ ਵੀ ਭੱਜ ਜਾਂਦੇ ਆ। ਸੋ ਇਹ ਕੰਮ ਆ ਗੈਰ ਕਾਨੂੰਨੀ, ਇਹਨੂੰ ਬੰਦ ਕੀਤਾ ਜਾਵੇ। ਅਗਰ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ, ਉਹਨਾਂ 'ਤੇ ਪਰਚਾ ਦਰਜ ਕੀਤਾ ਜਾਵੇ। ਠੀਕ ਆ, ਜਿਹੜੇ ਵੀਰ ਸਟੰਟ ਕਰਦੇ ਆ, ਉਹਨਾਂ ਦੇ ਬਾਈ ਜੀ ਪ੍ਰਬੰਧ ਬਹੁਤ ਆ, ਨਾ ਤੇ ਉਹ ਆਪਦੇ 'ਤੇ ਕੋਈ ਪ੍ਰੋਬਲਮ ਆਉਣ ਦਿੰਦੇ ਆ ਅਤੇ ਨਾ ਹੀ ਜਿਹੜੇ ਉੱਥੇ ਦੇਖਣ ਵਾਲੇ ਹੁੰਦੇ ਉਹਨਾਂ 'ਤੇ ਆਉਣ ਦਿੰਦੇ ਆ। ਪਰ ਆਪਾਂ ਇਹ ਕੰਮ ਬੰਦ ਕਰੀਏ ਵੀ ਜਿਹੜੇ ਆ ਨਵੇਂ ਤੋਂ ਨਵੇਂ ਉੱਠ ਕੇ ਸਟੰਟ ਮੈਨ ਬਣਦੇ ਆ, ਉਹਨਾਂ ਨੂੰ ਬੰਦ ਕੀਤਾ ਜਾਵੇ। ਅਤੇ ਠੀਕ ਆ, ਆਪਾਂ ਜੇ ਕੰਮ ਕਰਨਾ, ਆਪਣੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਸਹੀ ਰਸਤੇ ਲਾਈਏ। ਕੋਈ ਆਪਾਂ ਉਹਨਾਂ ਨੂੰ ਕਿੰਨੀਆਂ ਖੇਡਾਂ ਨੇ, ਕਬੱਡੀ ਆ, ਹੋਰ ਬਹੁਤ ਤਰ੍ਹਾਂ ਦੀਆਂ ਗੇਮਾਂ ਨੇ, ਉਹਨਾਂ ਨੂੰ ਆਪਾਂ ਉਹ ਖਿਡਾਈਏ, ਪਰ ਉਹਨਾਂ ਨੂੰ ਆਪਾਂ ਇਸ ਕੰਮ 'ਚੋਂ ਬਾਹਰ ਕੱਢੀਏ ਵੀ ਉਹ ਸਟੰਟ ਕਰਨ। ਜਦੋਂ ਕੋਈ ਇੱਦਾਂ ਦਾ ਇਸ ਤਰ੍ਹਾਂ ਦਾ ਹਾਦਸਾ ਵਾਪਰਦਾ, ਫਿਰ ਘਰ ਦੇ ਕਹਿੰਦੇ ਆ ਜੀ ਅਸੀਂ ਤਾਂ ਆਪਣੇ ਬੱਚਿਆਂ ਨੂੰ ਬਹੁਤ ਸਮਝਾਇਆ ਸੀ, ਇਹਨਾਂ ਨੇ ਬਾਹਰ ਜਾ ਕੇ ਇਸ ਤਰ੍ਹਾਂ ਕਰਤਾ। ਬਾਅਦ ਦੇ ਵਿੱਚ ਉਹ ਇਸ ਤਰ੍ਹਾਂ ਕਹਿਣ ਲੱਗ ਜਾਂਦੇ ਆ। ਪਹਿਲਾਂ ਆਪਾਂ ਆਪਣੇ ਬੱਚਿਆਂ ਨੂੰ ਰੋਕਦੇ ਨਹੀਂ ਅਤੇ ਬਾਅਦ ਦੇ ਵਿੱਚ ਵੀ ਆਪਾਂ ਪਛਤਾਉਂਦੇ ਹਾਂ।
ਠੀਕ ਆ, ਜੇ ਕੋਈ ਆਪਾਂ ਕੰਮ ਕਰਨਾ, ਕੋਈ ਪੰਜਾਬ ਵਾਸਤੇ ਕਰ ਲਈਏ, ਪੰਥ ਵਾਸਤੇ ਕਰ ਲਈਏ, ਹੋਰ ਬਹੁਤ ਕੰਮ ਆ ਪੰਜਾਬ ਵਾਸਤੇ ਕਰਨ ਵਾਲੇ, ਉਹ ਕਰੀਏ, ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗੇ ਵੀ ਅਸੀਂ ਕੋਈ ਕੰਮ ਕੀਤਾ। ਆਹ ਕਾਹਦਾ ਹੋਇਆ, ਸਟੰਟ ਕਰ ਲਿਆ, ਆਪ ਵੀ ਮਰ ਜਾਂਦੇ, ਅਗਲੇ ਨੂੰ ਵੀ ਮਾਰ ਜਾਂਦੇ। ਲੋਹੇ ਦਾ ਕੋਈ ਨਹੀਂ, ਲੋਹਾ ਤੇ ਸਿੱਧਾ ਹੋ ਜਾਊਗਾ, ਲੋਹੇ ਤੇ ਚਾਰ ਹਥੌੜੇ ਮਾਰਾਂਗੇ ਸਿੱਧਾ ਹੋ ਜਾਊਗਾ, ਪਰ ਜਿਹੜਾ ਬੰਦਾ ਚਲਿਆ ਜਾਂਦਾ ਉਹ ਦੁਬਾਰੇ ਨਹੀਂ ਆਉਂਦਾ। ਬਹੁਤ ਇਸ ਤਰ੍ਹਾਂ ਦਾ ਪਹਿਲਾਂ ਹੋਇਆ, ਟਰੈਕਟਰਾਂ ਦੇ ਸਟੰਟ ਕਰਦਿਆਂ ਬਹੁਤ ਹਾਦਸੇ ਵਾਪਰੇ ਆ।